ਇਹੀ ਬੇਨਤੀ ਹੈ ਕਿ ਯਾਰ ਵੱਧ ਤੋਂ ਵੱਧ ਸਾਡਾ ਜਿਹੜਾ ਫਰਜ਼ ਬਣਦਾ ਹੈ, ਆ ਮਾਂ ਪੁੱਤ ਦੀ ਜੇ ਮਦਦ ਕਰ ਸਕਦੇ ਆ। ਕਮਰਾ, ਲੈਟਰਿੰਗ, ਬਾਥਰੂਮ ਵੀ ਨਹੀਂ ਹੈਗਾ, ਲੈਟਰਿੰਗ ਵੀ ਨਹੀਂ। ਦੇਖ ਸਕਦੇ ਹੋ ਪੁੱਤ ਏ ਕਰਾਉਂਦਾ ਲੈਟਰਿੰਗ ਵੀ, ਸਾਨੂੰ ਕਿ ਮਾਤਾ ਤੁਰ ਵੀ ਨਹੀਂ ਸਕਦੀ ਚੱਜ ਨਾਲ। ਜਰਾ ਆਖਰੀ ਜ਼ਿੰਦਗੀ ਦੇ ਜਿਹੜੇ ਪਲ ਨੇ ਦੋ ਚੰਗੇ ਤਾਂ ਲੰਘਾ ਸਕਣ। ਕਿੰਨਾ ਨੰਬਰ ਹੈ ਤੇਰਾ? ਪਹਿਲਾਂ ਪੁਲ ਬਣੂਗਾ ਜੀ, ਫਿਰ ਰੇਤਾ ਸੀਮੈਂਟ ਬਜਰੀ ਆਊ। ਇਹ ਹੈ ਵੀ ਆਪਾਂ 2-4 ਦਿਨਾਂ 'ਚ ਕੰਮ ਸ਼ੁਰੂ ਕਰ ਦਈਏ ਯਾਰ। ਹੁਣ ਬਰਸਾਤ ਦੇ ਵਿੱਚ ਆ ਬੁੜੀ ਲਾ ਲਓ, ਤੁਸੀਂ ਲਾ ਲਓ ਵੀ 100 ਸਾਲ ਦੀ ਉਮਰ ਹੈ ਯਾਰ, ਪੁੱਤ ਹੈ 60 ਸਾਲ ਦਾ ਯਾਰ। ਕਿਹੜੇ ਤਰਸਯੋਗ ਹਾਲਾਤ, ਕਿਸੇ ਨੇ ਨਿਗ੍ਹਾ ਨਹੀਂ ਮਾਰੀ ਕਿਹੜੇ ਹਾਲਾਤਾਂ 'ਚ ਯਾਰ ਇੱਕ ਨਰਕ ਭਰੀ ਜ਼ਿੰਦਗੀ ਜਿਉ ਰਹੇ ਨੇ ਯਾਰ। ਕੀ ਕਹੀਏ ਯਾਰ, ਬੁਰਾ ਹਾਲ ਹੈ, ਬਹੁਤ ਤਰਸ ਆ ਰਿਹਾ, ਬਹੁਤ ਜ਼ਿਆਦੇ। ਤੁਸੀਂ ਲਾ ਲਓ ਹਿਸਾਬ ਜੀ, ਕੋਈ ਪਿੰਡ ਦਾ ਰੋਏ ਲਵੇ ਲਾਉਣੇ ਕੁਛ ਨਹੀਂ ਹੈਗਾ। ਤੁਸੀਂ ਲਾ ਲਓ ਵੀ ਆਹ ਪਹੀ ਕਿੱਥੋਂ ਦੀ ਹੈ ਨੇਰ ਕਪਾਲ।
ਸਾਲ ਹੋ ਗਏ ਸਾਨੂੰ ਬੈਠਿਆਂ ਨੂੰ, ਰਾਮ ਨੂੰ ਪਾਣੀ ਭਰਦੇ।
ਹੈ ਮਾਤਾ, ਕੀ ਕਹਿੰਦੇ ਹੋ? ਕਿੰਨੇ ਸਾਲ ਹੋ ਗਏ?
35।
35 ਸਾਲ ਹੋ ਗਏ।
ਹਾਂ, ਰਾਮ ਵਾਲੇ ਤੋਂ।
ਪਾਣੀ ਕਿੱਥੋਂ ਭਰਦੇ ਹੋ?
ਰਾਮ ਦੇ। ਆਹੋ।
ਅੱਛਾ, 35 ਸਾਲ ਹੋ ਗਏ, ਆਪਦਾ ਪਾਣੀ ਵੀ ਨਹੀਂ ਹੈਗਾ।
ਨਾ।
ਆਹ ਦੇਖ ਲਓ ਯਾਰ, ਘਰ ਨਹੀਂ, ਪਾਣੀ ਨਹੀਂ ਯਾਰ। ਆਹ ਮੀਂਹ ਦੇ ਵਿੱਚ ਦੇਖ ਲਓ, ਵਿੱਚੇ ਭਿੱਜ ਗਏ। ਆ ਮੀਂਹ 'ਚ ਫਿਰ ਕੀ ਹਾਲਾਤ ਤੇ ਜਿੱਦੇ ਮੀਂਹ ਪਿਆ?
ਮੀਂਹ ਪਿਆ ਬਸ ਐਂ ਭਿੱਜ ਕੇ ਕੱਪੜਾ ਉਹ ਲੈ ਲਈ ਪੱਲੀ।
ਪੱਲੀ ਲੈ ਲਈ ਉੱਤੇ।
ਹਾਂ।
ਹਾਏ ਹਾਏ ਹਾਏ, ਉੱਤੋਂ ਗਰਮੀ।
ਹਾਂ, ਕੀ ਕਰੀਏ, ਕਿੱਧਰ ਜਾਈਏ? ਵੜ ਜਾਈਏ।
ਹੈਂ?
ਕਿਸੇ ਦਾ ਘਰ ਨਹੀਂ ਲਵੇ ਵੀ ਉਰੇ ਵੜ ਜਾਈਏ।
ਵੜ ਜਾਈਏ ਭੱਜ ਕੇ।
ਹਾਂ।
ਕਿਸੇ ਦਾ ਘਰ ਨਹੀਂ ਲਵੇ।
ਨਾ।
ਕਿੰਨੇ ਸਾਲ ਹੋ ਗਏ ਉਰੇ ਰਹਿੰਦਿਆਂ ਨੂੰ?
35 ਸਾਲ ਹੋ ਗਏ।
35 ਸਾਲ ਹੋ ਗਏ।
ਹਾਂ।
ਦੇਖ ਲਓ ਵੀ 35 ਸਾਲ ਹੋ ਗਏ ਬਿਨਾਂ ਬਿਜਲੀ ਤੋਂ, ਬਿਨਾਂ ਪਾਣੀ ਤੋਂ। ਬਿਜਲੀ ਤਾਂ ਹੁਣ ਆ ਗਈ, ਪੰਚਾਇਤ ਨੇ ਲਵਾਤੀ, ਲਗਭਗ 6 ਮਹੀਨੇ ਹੋ ਗਏ, ਸਾਲ ਹੋ ਗਿਆ ਹੋਊਗਾ ਲਗਭਗ। ਤੁਸੀਂ ਐਂ ਲਾ ਲਓ ਵੀ 34 ਸਾਲ ਬਿਨਾਂ ਬਿਜਲੀ ਤੋਂ, 35 ਸਾਲ ਤਾਂ ਹੋ ਗਏ ਪਾਣੀ ਨਹੀਂ ਹੈਗਾ ਪਿੰਡ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਅਸੀਂ ਜਾ ਰਹੇ ਹਾਂ ਸ਼ਿੰਗਾਰਾ ਸਿੰਘ ਦੇ ਕੋਲੇ, ਬਜ਼ੁਰਗ ਮਾਤਾ ਹੈ ਉਹਦੀ 100 ਸਾਲ ਦੀ, ਨਾਲ ਉਹਦਾ ਵੀ ਚੂਲਾ ਟੁੱਟਿਆ ਹੋਇਆ ਹੈ ਤੇ ਆਪ ਵੀ ਇਹ ਪੋਲੀਓ ਦਾ ਸ਼ਿਕਾਰ ਹੈ। ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਰਹਿੰਦਾ ਹੈ, ਤੁਸੀਂ ਹੈਰਾਨ ਹੋ ਜਾਓਗੇ। ਤੁਹਾਨੂੰ ਦਿਖਾਉਂਦੇ ਆ ਵੀ ਰਹਿੰਦਾ ਕਿੱਥੇ ਹੈ। ਆਹ ਦੇਖੋ, ਆਹ ਜਾਂਦੀ ਹੈ ਪਟੜੀ ਪਟੜੀ, ਨਾ ਲਵੇ ਕੋਈ ਘਰ ਹੈ, ਨਾ ਪਿੰਡ ਹੈ, ਕੁਛ ਨਹੀਂ ਹੈਗਾ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦਿਖਾਓ ਜੀ, ਅੱਗੇ ਦੇਖ ਸਕਦੇ ਹੋ, ਗੱਡੀ ਲਈ ਜਾਂਦੇ ਆ ਸਪੈਸ਼ਲ। ਮੇਰੇ ਨਾਲ ਨੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਲਹਿਰਾ। ਉਹ ਕਿੱਥੇ ਜਾ ਕੇ ਰਹਿੰਦੇ ਨੇ ਤੇ ਪਾਣੀ ਪੀਣ ਦਾ ਕੋਈ ਇੰਤਜ਼ਾਮ ਨਹੀਂ, ਨਹਾਉਣ ਦਾ। ਆਹ ਸੂਆ ਜਾਂਦਾ ਹੈ, ਸੂਏ ਦਾ ਪਾਣੀ ਦੇਖ ਲਓ ਵੀ ਕਿਹੋ ਜਿਹਾ ਹੁੰਦਾ, ਆਪਾਂ ਨੂੰ ਪਤਾ ਹੈ। ਕਦੇ ਆ ਗਿਆ, ਕਦੇ ਪੀਣ ਯੋਗ ਤਾਂ ਹੈ ਨਹੀਂ ਹੁਣ, ਇਹ ਤਾਂ ਦੂਜਾ ਹੈ ਅੱਜ ਕੱਲ੍ਹ।
ਤੇ ਲਾ ਲਓ ਵੀ ਕਿੱਥੇ ਜਾ ਕੇ ਰਹਿ ਰਹੇ ਨੇ, ਕਿਹੜੇ ਹਾਲਾਤਾਂ ਦੇ ਵਿੱਚ। ਤੁਹਾਨੂੰ ਦਿਖਾਉਣੇ ਆ, ਪਹਿਲਾਂ ਵੀ ਆਏ ਸੀਗੇ ਤੇ ਹੁਣ ਇਹਨਾਂ ਨੂੰ ਇੱਕ ਕਮਰਾ ਤੇ ਬਾਥਰੂਮ ਲੈਟਰਿੰਗ ਬਣਾ ਕੇ ਦੇਣਾ ਹੈ। ਕਿਹੜੇ ਹਾਲਾਤਾਂ 'ਚ ਰਹਿ ਰਹੇ ਨੇ, ਬਹੁਤ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਮਾਂ ਤੇ ਪੁੱਤ। ਮਾਂ ਲਗਭਗ 100 ਸਾਲ ਦੀ, ਹੱਲਿਆਂ ਵੇਲੇ 18-19 ਸਾਲ ਦੀ ਸੀ, ਲਾ ਲਓ ਵੀ ਕਿੰਨੀ ਉਮਰ ਹੋ ਗਈ, ਤੇ ਪੁੱਤ ਲਗਭਗ 60 ਸਾਲ ਦਾ ਹੈ। ਬਿਜਲੀ ਵੀ ਆਈ ਨੂੰ ਲਗਭਗ ਸਾਲ ਕੇ ਹੋਇਆ, ਪੰਚਾਇਤ ਨੇ ਲਵਾਈ ਹੈ, ਨਹੀਂ ਸਾਰੀ ਉਮਰ ਕੱਢਤੀ ਬਿਨਾ ਬਿਜਲੀ ਤੋਂ। ਪਾਣੀ ਮਿਲਿਆ ਨਹੀਂ ਹਜੇ ਬਿਨਾ ਪਾਣੀ ਤੋਂ। ਪਾਣੀ ਦੇਖੋ ਵੀ 2-3 ਕਿਲੋਮੀਟਰ ਜਾ ਕੇ ਲੈ ਕੇ ਆਉਂਦਾ ਹੈ ਪਿੰਡੋਂ।
ਰਸਤਾ ਵੀ ਨਹੀਂ ਗੱਲ।
ਰਸਤਾ ਨਹੀਂ ਕੋਈ ਦੇਖੋ ਟੱਪਣ ਨੂੰ, ਇੱਕ ਆ ਫੱਟਾ ਜਿਹਾ, ਇਹ ਆ ਫੱਟਾ ਇੱਥੇ ਰਹਿੰਦੇ ਨੇ। ਆਹ ਦੇਖ ਲਓ, ਆਹ ਫੱਟਾ ਜਿਹਾ ਇੱਕ, ਇਹਦੇ ਉੱਤੇ ਦੀ ਟੱਪਦੇ ਨੇ, ਅੰਗਹੀਨ ਹੈ।
ਹਾਂਜੀ, ਗੰਜਾ ਨਾ ਉਹ ਚੀਜ਼ ਬੋਲੀ।
ਦੇਖ ਸਕਦੇ ਹੋ, ਨਹਾ ਲੈਣ ਫਿਰ ਕਿਉਂ ਛੱਡਦੇ ਆ। ਦੇਖੋ ਜੀ, ਇਹਦੇ ਉੱਪਰ ਦੀ ਲੰਘਦੇ ਨੇ ਫੱਟੇ ਦੇ, ਕਿਉਂ ਛੱਡਦੇ ਆ। ਦੇਖੋ ਜੀ, ਇਹਦੇ ਉੱਪਰ ਦੀ ਲੰਘਦੇ ਨੇ ਫੱਟੇ ਦੇ, ਐਂ ਲਾ ਲਓ ਵੀ ਰਿਸਕੇ ਆ ਇਹ ਬੋਚ ਕੇ। ਆ ਬੈਠੇ। ਸਤਿ ਸ੍ਰੀ ਅਕਾਲ ਮਾਤਾ। ਆਹ ਦੇਖ ਲਓ, ਬੇਨਤੀ ਕਰਦੇ ਆ NRI ਭਰਾਵਾਂ ਨੂੰ, ਕੁਛ ਅਸੀਂ ਪੈਸੇ ਇਕੱਠੇ ਕਰ ਲਏ, ਕੁਛ ਸ਼ਿੰਗਾਰਾ ਸਿੰਘ ਦੇ ਹਾਲਾਤ ਨੇ ਜਿਹੜੇ ਯਾਰ ਮੀਂਹ ਦੇ ਵਿੱਚ ਕਿਵੇਂ ਦਿਨ ਲੰਘੇ ਹੋਣਗੇ, ਪਹਿਲਾਂ ਗਰਮੀ ਅੱਗ ਦੇ ਵਿੱਚ ਕਿਵੇਂ ਲੰਘੇ ਹੋਣਗੇ। ਪਹਿਲਾਂ ਵੀ ਤੁਹਾਨੂੰ ਮਕਾਨ ਦਿਖਾਇਆ ਹੈ। ਆਹ ਦੇਖ ਲਓ ਵੀ ਕਿਵੇਂ ਯਾਰ ਉੱਜੜੇ ਘਰਾਂ ਦੀ ਦਸਤਾਨ ਵਾਲਾ ਕੰਮ ਹੋਇਆ ਪਿਆ। ਆਹ ਦੇਖੋ, ਇੱਥੇ ਆਹ ਪਿਆ ਨੀਰੇ ਵਾਲੇ ਡਾਹਿਆ, ਇੱਥੇ ਬੁੜੀ, ਨਾ ਕੋਈ ਲੈਟਰਿੰਗ ਹੈ, ਵਿੱਚੇ ਲੈਟਰਿੰਗ ਐਂ ਚੱਕਦਾ ਵਿਚਾਰਾ ਬੁੜੀ ਦੀ। ਆਹ ਦੇਖੋ, ਕੋਈ ਪੁਰਾਣੀ ਹੱਲਿਆਂ ਵੇਲੇ ਦਾ ਘਰ ਪਿਆ ਹੋਇਆ ਇਹ। ਵੀਡੀਓ ਸ਼ੇਅਰ ਕਰ ਦਿਓ ਯਾਰ ਦੱਬ ਕੇ, ਤਾਂ ਇਹਨਾਂ ਨੂੰ ਕਮਰਾ, ਲੈਟਰਿੰਗ ਤੇ ਬਾਥਰੂਮ ਤੇ ਰਸੋਈ ਬਣਾ ਕੇ ਦੇ ਦਈਏ। ਜਿਹੜੀ ਜ਼ਿੰਦਗੀ ਰਹਿੰਦੀ ਹੈ ਉਹ ਤਾਂ ਚੱਜ ਦੀ ਲੰਘ ਜੇ। ਆਹ ਦੇਖ ਲਓ, ਆਹ ਟੀਨਾਂ ਦੇ ਵਿੱਚ ਦੀ ਦਾ ਪਾਣੀ ਧਰਲ ਧਰਲ ਜਾਂਦਾ ਹੈ। ਆਹ ਦੇਖੋ, ਅੰਦਰ ਹੀ ਸਾਰਾ ਰੁਲ ਰਿਹਾ ਹੈਗਾ ਸਾਰਾ ਕੁਛ। ਆਹ ਦੇਖ ਲਓ ਹਾਲਾਤ, ਆਹ ਢਹਿ ਢੂ ਗਿਆ ਪਹਿਲਾਂ ਕਿਤੇ, ਐਂ ਖੜਾ ਹੈਗਾ ਜੰਗਾੜ ਜਦੋਂ ਪਹਿਲਾਂ ਦੀ ਕਿਤੇ। ਬਿਜਲੀ ਵੀ ਹੁਣੇ ਆਈ ਹੈ, ਲਗਭਗ ਸਾਲ ਹੋ ਗਿਆ, ਪਾਣੀ ਹੈ ਨਹੀਂਗਾ। ਬਹੁਤ ਮਾੜੇ ਹਾਲਾਤਾਂ 'ਚ ਰਹਿ ਰਿਹਾ ਯਾਰ ਉਰੇ, ਕੋਈ ਛੱਤ ਨਹੀਂ, ਬੁਰਾ ਹਾਲ ਹੈ ਆਪਣਾ। ਹੈ ਮਾਤਾ, ਸ਼ਿੰਗਾਰਾ ਕਿੱਥੇ ਗਿਆ ਹੋਇਆ ਹੈ?
ਸ਼ਿੰਗਾਰਾ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਮੇਰੀ ਤਾਂ ਤੁਹਾਡੇ
ਫਿਰ
ਬੇਬੇ, ਬੇਬੇ ਮੈਂ ਤੈਨੂੰ ਦੱਸਦਾ, ਮੈਂ 10,000 ਬੋਲਿਆ ਸੀ, ਮੇਰੇ ਦੋਸਤਾਂ ਨੇ ਬਾਹਰ ਲਿਆਵੇਂ 30,000 ਰੁਪਈਆ ਆਉਂਦਾ ਬੇਬੇ ਮੇਰੇ ਲਈ। ਆਪਾਂ 10,000 ਬੋਲੇ, 30,000 ਰੁਪਈਆ ਆਉਂਦਾ ਬੇਬੇ।
30,000 ਹੋ ਗਿਆ।
ਹਾਂ ਵੀਰੇ, 30,000 ਆਉਂਦੇ ਵੀਰੇ।
ਇਹ ਗੁਰਪ੍ਰੀਤ ਸਿੰਘ ਲਹਿਰਾ ਜੀ 30,000 ਰੁਪਈਆ, 10,000 ਬੋਲਿਆ ਤੀ, 30 ਲੈ ਕੇ ਆ ਗਿਆ। 20 ਕੁ ਦਾ ਇੰਤਜ਼ਾਮ ਹੋਰ ਹੋ ਜੂ, 50 ਕੁ ਲਗਭਗ ਹੋ ਗਿਆ, ਐਂ ਲਾ ਲਓ ਹੋ ਜੂਗਾ 50 ਕੁ।
ਤੇ ਫਿਰ ਕਮਰਾ ਸ਼ੁਰੂ ਕਰਦੇ ਆਂ, ਇੱਥੇ ਬਣਾਵਾਂਗੇ। NRI ਭਰਾਵਾਂ ਨੂੰ ਬੇਨਤੀ ਹੈ ਕਿ ਕਮਰਾ ਤਾਂ ਬਣਾ ਦਈਏ ਯਾਰ, ਟੱਪਣ ਨੂੰ ਜਗ੍ਹਾ ਨਹੀਂ, ਪਾਣੀ 3 ਕਿਲੋਮੀਟਰ ਤੋਂ ਲੈ ਕੇ ਆਉਂਦਾ, ਮੋਟਰ ਵੀ ਨਹੀਂ ਲਾਉਣੀ ਐ ਸਮਰਸੀਬਲ 1.5 ਪਾਵਰ ਦੀ।
ਗੁਲਜ਼ਾਰ ਜੀ, ਅੱਜ ਮੇਰੀ ਹਿੰਮਤ ਹੋਈ ਦੀ ਵੀ ਖਾਲੀ ਹੱਥ ਨਾ ਜਾਈਏ, ਵੀ ਆਪਾਂ ਸਮਾਨ ਲੈ ਤੇ ਜਾਈਏ।
ਇੱਟਾਂ ਵਗੈਰਾ, ਹਾਂ।
ਇੱਟਾਂ ਤੇ ਰੇਤਾ। ਪਰ ਮੈਂ ਸੋਚਿਆ ਵੀ ਉੱਥੇ ਆਪਾਂ ਨੂੰ ਇੱਟਾਂ ਤੇ ਪਹੀ ਔਰ ਉਹ ਰਸਤਾ ਜ਼ਿਮੀਂਦਾਰਾਂ ਦਾ ਵੀ ਉਰੇ ਇੱਟਾਂ ਰੇਤਾ ਦਾ ਅਰਥ ਤੇ ਮੈਂ ਜਾਊ।
ਹੈ ਨਹੀਂ,
ਪਹਿਲਾਂ ਉਰੇ ਨਾ ਤੁਹਾਨੂੰ ਦਿਖਾਉਣਾ, ਉਰੇ ਆਪਾਂ ਨੂੰ ਲੋਹੇ ਦਾ 5-7 ਹਜ਼ਾਰ ਦਾ ਪੁਲ ਬਣਾਉਣਾ ਪਊ।
ਪਹਿਲਾਂ ਪੁਲ ਬਣਾਉਣਾ ਪਊ, 5-7 ਹਜ਼ਾਰ ਰੁਪਇਆ ਲਾਊ ਗਾਡਰ ਲਿਆ ਕੇ।
ਹਾਂ, ਵੀ ਉਰੇ ਪੁਲ ਬਣਾ ਤੇ ਸਮਾਨ ਜਿਹੜਾ ਥੱਲੇ ਉਤਰ ਜੇ। ਨਹੀਂ ਤਾਂ ਨਹੀਂ ਅੱਜ
ਪਹਿਲਾਂ ਪੁਲ ਬਣੂਗਾ ਜੀ, ਫਿਰ ਰੇਤਾ ਸੀਮਿੰਟ ਬਜਰੀ ਆਊ। ਇਹ ਹੈ ਵੀ ਆਪਾਂ 2-4 ਦਿਨਾਂ 'ਚ ਕੰਮ ਸ਼ੁਰੂ ਕਰ ਦਈਏ।